ਵਾਰਡ ਨੰਬਰ 69 ਦੇ ਗੁਰਬਖਸ਼ ਨਗਰ ਦੇ ਅਧੀਨ ਆਉਂਦੇ ਇਲਾਕੇ ਮੇਹਰਪੁਰਾ ਵਿਖੇ ਸੀਵਰੇਜ ਬਲਾਕ ਹਨ, ਜਿਸ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਉਹਨਾਂ ਮੰਗ ਕੀਤੀ ਹੈ ਕਿ ਇਸ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਪੇਸ਼ ਆ ਰਹੀ ਮੁਸ਼ਕਿਲਾਂ ਤੋਂ ਨਿਜਾਤ ਮਿਲ ਸਕੇ।
ਅਸੀਂ ਮੇਹਰਪੁਰਾ ਗਲੀ ਨੰਬਰ 30 'ਚ ਰਹਿੰਦੇ ਹਾਂ। ਸਾਨੂੰ ਇਹ 3 ਸਾਲ ਹੋ ਗਏ ਆ ਪ੍ਰੋਬਲਮ ਨਾਲ ਮਤਲਬ ਕਿ ਹਾਂ ਟੱਕਰ ਬਹੁਤ ਜ਼ਿਆਦਾ, ਬੱਚੇ ਸਾਡੇ ਬਿਮਾਰ ਹੋ ਰਹੇ ਨੇ ਅਤੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਜਿਹੋ ਜਿਹੇ ਹਾਲਾਤ ਹੈ, ਬਿਮਾਰੀ ਵੀ ਫੈਲਦੀ ਹੈ ਅਤੇ ਅੱਗੋਂ ਆਰਥਿਕ ਸਥਿਤੀ ਕਈਆਂ ਦੀ ਕਿਸ ਤਰ੍ਹਾਂ ਦੀ ਹੁੰਦੀ ਹੈ, ਕਈਆਂ ਦੀ ਕਿਸ ਤਰ੍ਹਾਂ ਦੀ ਹੁੰਦੀ ਹੈ। ਇਸ ਕਰਕੇ ਇਹ ਚੀਜ਼ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ। ਜਿਸ ਤਰ੍ਹਾਂ ਵੀ ਇਹ ਮਸਲਾ ਹੱਲ ਹੋ ਸਕਦਾ ਨਾ, ਮਸ਼ੀਨਾਂ ਰਾਹੀਂ ਜਿਸ ਤਰ੍ਹਾਂ ਵੀ, ਇਹ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਕਰਨ ਦੀ ਕੋਸ਼ਿਸ਼ ਕਰੋ।
ਜੀ, ਅਸੀਂ ਵਾਰਡ ਨੰਬਰ 69 ਮੇਹਰਪੁਰਾ 'ਚ ਰਹਿੰਦੇ ਹਾਂ। ਅਸੀਂ ਇੱਥੇ ਕਾਫੀ ਦੇਰ ਤੋਂ ਰਹਿੰਦੇ, ਪਰ ਸਾਨੂੰ 2 ਸਾਲ ਪਿਛਲੇ ਤੋਂ ਦਿੱਕਤ ਆ ਰਹੀ ਸੀਵਰ ਦੀ। ਸੀਵਰ ਦੀ ਸਫਾਈ ਜਿਹੜੀ ਠੀਕ ਤਰ੍ਹਾਂ ਨਹੀਂ ਹੋ ਰਹੀ। ਅਸੀਂ ਕਾਫੀ ਵਾਰ ਕੌਂਸਲ ਸਾਹਿਬ ਕੋਲ ਗਏ ਹਾਂ, ਸਰਬਜੀਤ ਲਾਟੀ ਜੀ ਕੋਲ, ਔਰ ਇਹਨਾਂ ਨੇ ਸਫਾਈ ਕਾਫੀ ਕਰਵਾਈ ਹੈ, ਪਰ ਜਿਹੜੀ ਸਫਾਈ ਸਾਡੀ ਮਸ਼ੀਨਾਂ ਨਾਲ ਹੋਣੀ ਚਾਹੀਦੀ ਹੈ, ਉਹ ਹੱਥਾਂ ਨਾਲ ਨਹੀਂ ਸੈੱਟ ਬਹਿ ਰਹੀ।
ਪ੍ਰੋਬਲਮ ਇਹੀ ਹੈ ਕਿ ਸੀਵਰ ਭਰੇ ਰਹਿੰਦੇ ਨੇ 12 ਮਹੀਨੇ, 2-3 ਸਾਲ ਹੋ ਚੱਲੇ ਨੇ, ਗੰਦ ਪਿਆ ਰਹਿੰਦਾ, ਹਰ ਵੇਲੇ ਗੰਦਾ ਪਾਣੀ ਇਕੱਠਾ ਹੋਇਆ ਰਹਿੰਦਾ। ਜਾਈਦਾ, ਕੰਪਲੇਨ ਕਰੀਦੀ ਹੈ ਕੌਂਸਲਰ ਸਾਹਿਬ ਕੋਲ, ਪਰ ਇਹ ਹੈ ਕਿ ਆਉਂਦੇ ਹੈ, ਕਰਦੇ ਨੇ ਕੋਸ਼ਿਸ਼, ਬਟ ਹੁੰਦੀ ਨਹੀਂ ਉਹੋ ਜਿਹੀ ਸਫਾਈ। 2 ਦਿਨ ਰਹਿੰਦੀ ਹੈ ਸਫਾਈ, ਫਿਰ ਪਾਣੀ ਭਰ ਜਾਂਦਾ ਨਾ, ਉਹੀ ਹਾਲ ਰਹਿੰਦਾ ਫਿਰ।
ਆਪਣੇ ਜਿਹੜੇ ਕਮਿਸ਼ਨਰ ਸਾਹਿਬ ਨੇ, ਔਲਖ ਸਾਹਿਬ, ਉਹਨਾਂ ਨੂੰ ਵੀ ਉਹਦੀ ਵੀਡੀਓ ਬਣਾ ਕੇ ਪਾਈ ਹੈ, ਸਾਰੇ ਮਹਿਕਮੇ ਨੂੰ ਪਾਈ ਹੈ। ਸੀਵਰੇਜ ਪ੍ਰੋਪਰ ਚੱਲਦੇ ਨਹੀਂ ਪਏ ਵਾਰਡ ਨੰਬਰ 69 ਦੇ, ਅਤੇ ਮੈਨੂੰ ਇਹ ਬਾਰ-ਬਾਰ ਵਿਸ਼ਵਾਸ ਦਵਾਇਆ ਜਾਂਦਾ ਕਿ ਆਪਾਂ ਸੁਪਰ ਸੱਕਰ ਲਗਾ ਕੇ ਤੁਹਾਡੀ ਇਹ ਜਿਹੜੀ ਮੁਸ਼ਕਲ ਹੈ ਦੂਰ ਕਰਾਂਗੇ। ਅਤੇ ਜਿਸ ਤਰ੍ਹਾਂ ਉਹ ਮੈਨੂੰ ਕਹਿੰਦੇ ਨੇ ਅਤੇ ਮੈਂ ਉਸੇ ਤਰ੍ਹਾਂ ਹੀ ਆਪਣੇ ਇਲਾਕਾ ਵਾਸੀਆਂ ਨੂੰ ਆ ਕੇ ਵਿਸ਼ਵਾਸ ਦਵਾਉਂਦਾ। ਅਤੇ ਜੇ ਮੇਰਾ ਇਹ ਕੰਮ ਜਲਦੀ ਤੋਂ ਜਲਦੀ ਨਾ ਕਰ ਪਾਏ ਹੈ ਕਾਰਪੋਰੇਸ਼ਨ ਵਾਲੇ, ਤੇ ਮੈਂ ਆਪਣੇ ਇਹਨਾਂ ਭੈਣਾਂ ਭਰਾਵਾਂ ਦੇ ਨਾਲ ਹੀ ਇੱਕ ਵੱਡਾ ਧਰਨਾ ਲਾਵਾਂਗਾ।
ਇਹ ਹਾਲ ਦੇਖ ਕੇ ਲੱਗਦਾ ਹੈ ਕਿ ਗੁਰੂ ਨਗਰੀ ਸ਼ਰਮਸਾਰ ਹੋ ਰਹੀ ਹੈ, ਪਰ ਪ੍ਰਸ਼ਾਸਨ ਬੈਠਾ ਹਵਾਈ ਗੱਲਾਂ ਕਰ ਰਿਹਾ ਕਿ ਬਹੁਤ ਹੀ ਵਧੀਆ ਕੰਮ ਕਰ ਦਿੱਤੇ ਨੇ, ਸਮਾਰਟ ਸਿਟੀ ਬਣਾ ਦਿੱਤੀ ਹੈ। ਪਰ ਜੇ ਜ਼ਮੀਨੀ ਸਤਰ ਤੇ ਗੱਲ ਕਰ ਲਈਏ, ਉਹ ਨਾ ਮਾਤਰ ਹੀ ਨੇ। ਸੁਵਿਧਾਵਾਂ ਲੋਕਾਂ ਨੂੰ ਦੇਣ ਦੀ ਲੋੜ ਹੈ, ਕਾਰਨ ਹੈ ਕਿ ਹਰ ਤਰ੍ਹਾਂ ਦਾ ਟੈਕਸ ਜਨਤਾ ਪੇ ਕਰਦੀ ਹੈ, ਉਹਦੇ ਬਦਲੇ ਜੇ ਸ਼ਹਿਰ ਦੀ ਸੁੰਦਰਤਾ ਜਾਂ ਨੂੰ ਨਹੀਂ ਬਰਕਰਾਰ ਰੱਖਿਆ ਜਾਂਦਾ ਤੇ ਸਵਾਲੀਆ ਚਿੰਨ੍ਹ ਹੈ। ਤੇ ਸੋ ਪ੍ਰਸ਼ਾਸਨ ਨੂੰ ਚਾਹੀਦਾ ਪਹਿਲ ਦੇ ਆਧਾਰ ਤੇ ਮੇਹਰਪੁਰਾ ਵਾਰਡ ਨੰਬਰ 69 ਦੇ ਵਿੱਚ ਜਿਹੜੇ ਸੀਵਰੇਜ ਬਲੋਕ ਨੇ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਬਲੋਕ ਜਿਹੜੇ ਖੋਲ੍ਹੇ ਜਾਣ, ਤਾਂ ਜੋ ਲੋਕਾਂ ਨੂੰ ਜਿਹੜੇ ਨਰਕ ਭਰੀ ਜ਼ਿੰਦਗੀ ਮਹਿਸੂਸ ਕਰਨ ਦੇ ਨੇ ਜੀਣ ਲਈ, ਉਹ ਨਾ ਜੀਣ ਔਰ ਵਧੀਆ ਤਰੀਕੇ ਦੀ ਜ਼ਿੰਦਗੀ ਆਪਣੀ ਜੀਣ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।